ਕੀ ਇਹਦੇ ਵਿੱਚ ਜਿਹੜੀ ਕਾਰਵਾਈ ਕੀਤੀ ਗਈ ਹੈ?
ਜੀ ਜੀ ਮਿਤੀ ਉੱਨੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਇੱਕ ਵਿਕਟਿਮ ਨੇ ਜਿਨ੍ਹਾਂ ਨਾਲ ਜ਼ਬਰ ਜਨਾਹ ਜਿਹੜਾ ਹੈਗਾ ਕਮਿਟ ਕੀਤਾ ਗਿਆ ਸੀਗਾ ਫੌਜੀ ਪੁਲ, ਜੋ ਕਿ ਨੇੜੇ ਅ, ਅ, ਆਪਣੇ ਅਕੈਡਮੀ ਦੇ ਪੈਂਦਾ ਹੈਗਾ। ਸੋ ਉਹਦੇ ਉੱਤੇ ਫੌਰੀ ਕਾਰਵਾਈ ਕਰਦੇ ਹੋਏ ਜੀ ਅਸੀਂ ਇੱਕ ਐਫ I R number ਦੋ ਸੌ ਤਿੰਨ ਆਫ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨਸ ਚੌਂਹਠ ਦੋ ਕੇ, ਇੱਕ ਸੌ ਸਤਾਈ ਦੋ ਬੀ ਐਨ ਐਸ ਦਰਜ ਕੀਤੀ ਸੀਗੀ ਜੀ ਥਾਣਾ ਅਨੰਦਪੁਰ ਸਾਹਿਬ ਵਿੱਚ। ਜੋ ਜਿਹੜੇ ਵਿਕਟਿਮ ਨੇ, ਉਹਨਾਂ ਦੇ ਬਾਰੇ ਸਾਨੂੰ ਇਹ ਪਤਾ ਲੱਗਿਆ ਕਿ ਉਹ ਪੰਜਾਹ ਪਰਸੈਂਟ ਮੈਂਟਲੀ ਡਿਸੇਬਲਡ ਨੇ, ਤਾਂ ਉਸ ਰਿਲੇਟਡ ਜਿਹੜੀਆਂ ਸਪੈਸੀਫਿਕ ਸੈਕਸ਼ਨਸ ਨੇ ਉਹ ਸਾਡੀ ਐਫ ਆਈ ਆਰ ਵਿੱਚ ਇੰਕਲੂਡ ਹੋਈਆਂ ਸੀਗੀਆਂ। ਤੇ ਮਾਣਯੋਗ ਡੀਜੀਪੀ ਸਾਹਿਬ ਤੇ ਮਾਣਯੋਗ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਇੱਕ ਹਰ ਕ੍ਰਾਈਮ ਨੂੰ ਉਹਦੇ ਲੌਜੀਕਲ ਕੰਕਲੂਜਨ ਤੱਕ ਲੈਣ ਲੈ ਕੇ ਜਾਣ ਬਾਰੇ ਜਿਹੜੀਆਂ ਬੜੀਆਂ ਸਪੈਸੀਫਿਕ ਡਾਇਰੈਕਸ਼ਨਸ ਨੇ, ਉਸ ਨੂੰ ਮੁੱਖ ਰੱਖਦੇ ਹੋਏ ਜੋ ਸਾਡੇ ਮਾਣਯੋਗ ਐਸਪੀ ਡੀ ਸਾਹਿਬ ਨੇ, ਉਹਨਾਂ ਦੀ ਅਗਵਾਈ ਹੇਠ ਮੈਂ, ਇੰਸਪੈਕਟਰ ਦਾਨਿਸ਼ਵੀਰ ਤੇ ਚੌਂਕੀ ਇੰਚਾਰਜ ਏਐਸਆਈ ਜਸਮੇਰ ਸਿੰਘ, ਸਾਡੇ ਵੱਲੋਂ ਟੀਮਸ ਬਣਾਈਆਂ ਗਈਆਂ, ਜੋ ਹਿਊਮਨ ਤੇ ਟੈਕਨੀਕਲ ਇਨਪੁਟਸ ਨੂੰ ਅਸੀਂ ਵਾਚਦੇ ਹੋਏ ਇਸ ਕ੍ਰਾਈਮ ਨੂੰ ਅਸੀਂ ਟਰੇਸ ਕੀਤਾ। ਤੇ ਦੋਸ਼ੀ ਜੋ ਕਿ ਅਨਿਲ ਸ਼ਰਮਾ ਪੁੱਤਰ ਤੇਲੂ ਉਪਾਧਿਆਇ, ਇਹ ਖਾਨਾ ਬਦੋਸ਼ ਕਿਸਮ ਦਾ ਵਿਅਕਤੀ ਹੈ ਜੀ, ਜਿਸ ਦੇ ਐਡਰੈਸ ਬਾਰੇ ਹਜੇ ਕੋਈ ਖਾਸ ਕੁਝ ਵੈਰੀਫਾਈ ਨਹੀਂ ਹੋਇਆ। ਇੱਕ ਇੱਕ ਜੋ ਵੈਗਾਬੌਂਡ ਕਿਸਮ ਦਾ ਇਨਸਾਨ ਹੁੰਦਾ ਹੈ, ਉਵੇਂ ਨੇ। ਤੇ ਇਹਨਾਂ ਦੀ ਹੁਣ ਅਸੀਂ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਇਸ ਤੋਂ ਪੁੱਛਾਂਗੇ ਵੀ ਇਹ ਜਿਹੜਾ ਇਨਸੀਡੈਂਟ ਹੋਇਆ ਇਹਦੇ ਬਾਰੇ ਇਹ ਡਿਸਕਲੋਜ਼ ਕਰੂਗਾ। ਤੇ ਬੰਦਾ ਵੈਸੇ ਸ਼ਾਤਰ ਸੀ ਬਾਬਾ।
ਹਾਂਜੀ ਸਰ।
ਹਾਂ, ਸੌਖਾ ਮਤਲਬ ਕਨਫੈਸ ਨਹੀਂ ਕੀਤਾ ਬੰਦੇ ਨੇ।
ਵਿਦਾ- ਵੈਸੇ।
ਸਰ, ਕੱਲ੍ਹ ਸਾਨੂੰ ਲੱਗ ਗਏ ਤਿੰਨ ਘੰਟੇ, ਕਿਉਂਕਿ ਜ਼ਿਆਦਾ ਮਾਰ ਵੀ ਨਹੀਂ ਸਕਦੇ ਇੱਕ ਤਾਂ।
ਹਾਂ।